ਬੇਅੰਤ ਅਸੈਸੀਨੇਸ਼ਨ ਕੇਸ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜੇ ਨੇ ਉਹਨਾਂ ਨੂੰ ਵੀ ਸੀਬੀਆਈ ਅਦਾਲਤ ਨੇ ਹੀ ਉਮਰ ਕੈਦ ਦੀ ਸਜ਼ਾ ਦਿੱਤੀ ਸੀ, ਪਰ ਉਹਦੇ ਵਿੱਚ ਵੀ 28 28, 30 30 ਸਾਲ ਹੋ ਗਏ। ਸੋ ਮੇਰੇ ਕਹਿਣ ਦਾ ਭਾਵ ਹੁੰਦਾ ਵੀ ਜਿਹੜੀ ਫੈਕਟਸ ਜੇ ਉਹਦੇ ਉੱਤੇ ਬੇਸ ਗੱਲ ਕਰਨੀ ਚਾਹੀਦੀ ਆ, ਤੇ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਤੇ ਖਾਸ ਤੌਰ ਤੇ ਜੇ ਹੁਣ ਸਾਰਾ ਕੁਝ ਕੈਨੇਡਾ ਦੇ ਉੱਤੇ ਸੈਂਟਰਲਾਈਜ਼ ਹੋਇਆ ਹੋਇਆ, ਹਰਦੀਪ ਸਿੰਘ ਨਿੱਝਰ ਉਹਨਾਂ ਦੀ ਇਹ ਜਿਹੜਾ ਕਤਲ ਕੇਸ ਹੈਗਾ ਉਹਦੇ ਕਰਕੇ, ਜਾਂ ਇੰਡੀਆ ਕੈਨੇਡਾ ਦੇ ਵਿੱਚ ਨਾਲ ਕਿਤੇ ਨਾ ਕਿਤੇ ਜੁੜ ਕੇ ਬੰਦੀ ਸਿੰਘਾਂ ਦਾ ਮਸਲਾ ਵੀ ਜੁੜ ਜਾਂਦਾ ਹੈਗਾ, ਜਾਂ ਯੂਏਪੀਏ ਕੇਸਾਂ ਦੇ ਅਧੀਨ ਬੈਠੇ ਹੋਏ ਜਿਹੜੇ ਨੌਜਵਾਨ ਹੈਗੇ ਉਹਨਾਂ ਦਾ ਕੇਸਾਂ ਦਾ ਮੁੱਦਾ ਵੀ ਜੁੜ ਜਾਂਦਾ ਹੈਗਾ। ਸੋ ਜ਼ਿੰਮੇਵਾਰੀ ਜਿਹੜੀ ਮੈਂ ਸਮਝਦਾ ਵੀ ਤੁਸੀਂ ਕੈਨੇਡਾ 'ਚ ਬੈਠੇ ਹੋ, ਇਹ ਇੱਕ ਐਪੀ ਸੈਂਟਰ ਬਣਿਆ ਹੋਇਆ ਸਿੱਖਾਂ ਦਾ ਜਾਂ ਇਹ ਸਾਰੇ ਮਸਲਿਆਂ ਦਾ, ਤਾਂ ਸੋ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤੁਹਾਨੂੰ ਇਹ ਬੇਨਤੀ ਹੈ ਵੀ ਜਿੰਨੇ ਵੀ ਫੈਕਟਸ ਹੋਣ, ਭਾਵੇਂ ਹਰਦੀਪ ਸਿੰਘ ਨਿੱਝਰ ਦੇ ਸੰਬੰਧ 'ਚ ਹੋਣ, ਭਾਵੇਂ ਬੰਦੀ ਸਿੰਘਾਂ ਦੇ ਸੰਬੰਧ 'ਚ ਹੋਣ, ਭਾਵੇਂ ਯੂਏਪੀਏ ਦੇ ਜਿਹੜੇ ਅੰਡਰ ਟ੍ਰਾਇਲ ਜਿਵੇਂ ਜੱਗੀ ਜੌਹਲ ਦੀ ਗੱਲ ਕੀਤੀ ਉਹਨਾਂ ਦੇ ਹੋਣ, ਉਹ ਸਹੀ ਫੈਕਟਸ ਜਿਹੜੇ ਆ ਦੁਨੀਆ ਦੇ ਸਾਹਮਣੇ ਆਉਣ, ਤਾਂ ਜੋ ਸਾਡਾ ਜਿਹੜਾ ਕੇਸ ਹੈਗਾ ਆ ਉਹ ਇਹ ਗਲਤ ਤੱਥ ਹੋਣ ਕਰਕੇ ਉਹ ਡਿੱਗੇ ਨਾ, ਉਹ ਹੋਰ ਮਜ਼ਬੂਤੀ ਜਿਹੜਾ ਫੜੇ। ਸੋ ਬੇਸਿਕ ਮੈਂ ਇਹ ਗੱਲ ਕੀਤੀ, ਬਾਕੀ ਜੋ ਜਿਵੇਂ ਜਿਵੇਂ ਹਾਂ, ਉਹ ਇਹ ਇੱਕ ਗੱਲ ਉਹਦੇ ਚ ਹੈਗੀ ਵੀ ਜਿਹੜੀ ਕੇਸਿਸ ਦੀ ਗੱਲ ਹੈਗੀ ਆ, ਜਿਹੜਾ ਭਾਈ ਹਰਦੀਪ ਸਿੰਘ ਨਿੱਝਰ ਦੇ ਇਹ ਕੇਸਿਸ ਦੀ, ਜਿਨ੍ਹਾਂ ਕੇਸਾਂ ਨੂੰ ਬੇਸ ਬਣਾ ਕੇ ਉਹਨਾਂ ਨੂੰ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਨੋਟੀਫਾਈਡ ਟੈਰਰਿਸਟ ਡਿਕਲੇਅਰ ਕੀਤਾ as per under UAP, Unlawful Activity Prevention Act। ਉਹ ਕੇਸਿਸ ਦੇ ਬਾਰੇ ਵੀ ਇੰਡੀਆ ਨੇ ਜਿਹੜੀ ਗੋਦੀ ਮੀਡੀਆ ਜਾਂ ਇੰਡੀਅਨ ਮੇਨ ਸਟ੍ਰੀਮ ਮੀਡੀਆ ਹੈਗਾ, ਉਹਨਾਂ ਨੇ ਬਹੁਤ ਸਾਰੀਆਂ ਮਿਸ ਇਨਫੋਰਮੇਸ਼ਨ ਜਿਹੜੀ ਆ ਫੈਲਾਈ ਹੈਗੀ ਆ, ਕਿਉਂਕਿ ਉਹਨਾਂ ਦਾ ਇੱਕ ਦਾਇਰਾ ਵੱਡਾ ਹੈਗਾ। ਉਹ ਜਿਹੜੇ ਦੋ ਕੇਸਿਸ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ, ਉਹਨਾਂ ਦੋ ਕੇਸਿਸ ਨੂੰ ਆਧਾਰ ਬਣਾ ਕੇ ਹੀ ਨੋਟੀਫਿਕੇਸ਼ਨ ਕੀਤਾ ਗਿਆ ਸੀ ਟੈਰਰਿਸਟ ਡਿਕਲੇਅਰ ਕਰਨ ਦਾ। ਤਾਂ ਉਹ ਦੋਨੇ ਕੇਸ ਜਿਹੜੇ ਦੂਜੇ ਲੋਕਾਂ ਦੇ ਉੱਤੇ ਸੀ, ਜਿਹੜੇ ਹੋਰ ਲੋਕਾਂ ਦੇ ਉੱਤੇ ਸੀ, ਉਹਦੇ 'ਚ ਇੱਕ ਸੁਰਜੀਤ ਸਿੰਘ ਕੋਹਲੀ ਵੀ ਸੀਗੇ ਇੱਥੋਂ ਸਰੀ ਤੋਂ ਹੀ, ਸੋ ਉਹ ਵੀ ਉਸ ਕੇਸ 'ਚੋਂ ਬਰੀ ਹੋ ਗਏ ਸੀ। ਤੇ ਦੋਨੇ ਕੇਸ ਜਿਹੜੇ ਉਹ ਦੂਜੇ ਜਿਨ੍ਹਾਂ ਕੋਲੋਂ ਜੇ ਕਿਸੇ ਕੋਲੋਂ ਰਿਕਵਰੀ ਸੀਗੀ ਆਰਮਸ ਦੀ, ਤਾਂ ਉਹ ਕੇਸ ਬਰੀ ਹੋ ਗਏ ਸੀ। ਸੋ ਬਰੀ ਹੋਏ ਹੋਏ ਕੇਸਾਂ ਦੇ ਆਧਾਰ ਦੇ ਉੱਤੇ ਇਹ 120 ਬੀ ਜਾਂ ਕਨਸਪੀਰੇਸੀ ਦੇ ਵਿੱਚ ਜਿਹੜੇ ਬੰਦੇ ਹਰਦੀਪ ਸਿੰਘ ਨਿੱਝਰ ਨੂੰ ਰੱਖ ਕੇ ਰੈੱਡ ਕਾਰਨਰ ਨੋਟਿਸ ਕੀਤਾ ਤੇ ਬਾਅਦ ਦੇ ਵਿੱਚ ਟੈਰਰਿਸਟ ਡਿਕਲੇਅਰ ਕੀਤਾ। ਨਾਲ ਦੀ ਨਾਲ ਹੋਰ ਕੇਸ ਵੀ ਜਿਹੜੇ ਤਿੰਨ ਕੇਸ ਐਨਆਈਏ ਦੇ, ਤੇ ਇੱਕ ਪਹਿਲਾਂ ਐਨਆਈਏ ਕੋਲ ਸੀ, ਹੁਣ ਪੰਜਾਬ ਸਟੇਟ ਦੇ ਵਿੱਚ ਚੱਲ ਰਿਹਾ ਉਹ ਯੂਏਪੀਏ ਸਪੈਸ਼ਲ ਕੋਰਟ 'ਚ। ਇੱਥੋਂ ਸਰੀ ਦਾ ਨੌਜਵਾਨ ਹੀ ਸੀ ਮਨਦੀਪ ਸਿੰਘ ਧਾਲੀਵਾਲ, ਉਹਨੂੰ ਬੇਸ ਬਣਾ ਕੇ ਤੇ ਹਰਦੀਪ ਸਿੰਘ ਨਿੱਝਰ ਨੂੰ ਨੋਮੀਨੇਟ ਕੀਤਾ ਗਿਆ ਸੀ। ਉਹ ਪੀਆਰ ਸੀ, 2016 'ਚ ਇੱਥੋਂ ਗਿਆ ਸੀਗਾ। ਸੋ ਉਹਨਾਂ ਕੇਸਾਂ ਦੀਆਂ ਸਾਰੀਆਂ ਫਾਈਲਸ ਦੇ ਵਿੱਚ ਹਰਦੀਪ ਸਿੰਘ ਨਿੱਝਰ ਨੂੰ ਨੋਮੀਨੇਟ ਜ਼ਰੂਰ ਕੀਤਾ ਗਿਆ, ਉਹਦੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਤੁਸੀਂ ਕਹਿ ਸਕਦੇ ਵੀ ਜਿਹਦੇ ਆਧਾਰ ਤੇ ਕਿਹਾ ਜਾਵੇ ਵੀ ਹਰਦੀਪ ਸਿੰਘ ਨਿੱਝਰ ਦੀ ਉਹਨਾਂ ਕਤਲਾਂ ਦੇ ਵਿੱਚ ਜਾਂ ਉਹਨਾਂ ਕਨਸਪੀਰੇਸੀ ਦੇ ਕੇਸਿਸ ਦੇ ਵਿੱਚ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਸੀਗੀ। ਸਿਰਫ ਝੂਠੇ ਕੇਸਾਂ ਦੇ ਆਧਾਰ ਤੇ ਨੋਮੀਨੇਟ ਕੀਤਾ ਗਿਆ, ਟੈਰਰਿਸਟ ਡਿਕਲੇਅਰ ਕੀਤਾ ਗਿਆ। ਹੋਰ ਏਰੀਏ ਦੇ ਵਿੱਚ ਜਿਹੜੇ ਹੋਏ ਕਤਲਾਂ ਦੇ ਕੇਸਾਂ ਦੇ ਵਿੱਚ ਜਾਂ ਕਨਸਪੀਰੇਸੀ ਦੇ ਕੇਸਾਂ ਦੇ ਵਿੱਚ ਮਨਦੀਪ ਸਿੰਘ ਧਾਲੀਵਾਲ ਦੇ ਉੱਤੇ ਖਾਸ ਤੌਰ ਦੇ ਉੱਤੇ, ਕਿਉਂਕਿ ਮੇਰਾ ਕਲਾਇੰਟ ਆ, ਹੋਰ ਕੇਸ ਦੇ ਵਿੱਚ ਉਹ ਇਸ ਸਮੇਂ ਅੰਮ੍ਰਿਤਸਰ ਸਾਹਿਬ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਉੱਤੇ NIA ਦਾ ਜਾਂ ਇੰਡੀਅਨ ਏਜੰਸੀ ਦਾ ਇਹ ਪ੍ਰੈਸ਼ਰ ਸੀ ਵੀ ਤੂੰ ਹਰਦੀਪ ਸਿੰਘ ਨਿੱਝਰ ਦੇ ਖਿਲਾਫ ਗਵਾਹ ਬਣੇਗਾ ਤਾਂ ਤੇਰਾ ਇੱਥੋਂ ਛੁਟਕਾਰਾ ਹੋਊਗਾ, ਅਦਰਵਾਈਜ਼ ਤੈਨੂੰ ਵਨ ਐਂਡ ਅਨਦਰ ਕੇਸ ਦੇ ਵਿੱਚ ਜਿਹੜਾ ਅਸੀਂ ਨੋਮੀਨੇਟ ਕਰਾਂਗੇ। ਉਹ ਪਹਿਲਾਂ 7 ਮਹੀਨੇ ਜੇਲ੍ਹ ਰਿਹਾ, ਬਾਅਦ 'ਚ ਫਿਰ ਥੋੜ੍ਹਾ ਚਿਰ ਰਿਹਾ, ਹੁਣ ਫਿਰ 5-6 ਮਹੀਨੇ ਤੋਂ ਉਹਨੂੰ ਇੱਕ ਕੇਸ ਦੇ ਵਿੱਚ ਨੋਮੀਨੇਟ ਕਰਕੇ ਜੇਲ੍ਹ ਦੇ ਵਿੱਚ ਪਾਇਆ ਹੋਇਆ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ ਕਿ ਉਹ ਕਿਸੇ ਤਰ੍ਹਾਂ ਉਹ ਗੱਲਾਂ ਕੱਢੇ ਵੀ ਉਹਨਾਂ ਦਾ ਉਹਦੇ ਮੋਢਿਆਂ ਦੇ ਉੱਤੇ ਰੱਖ ਕੇ ਉਹ ਹਰਦੀਪ ਸਿੰਘ ਨਿੱਝਰ ਦੇ ਖਿਲਾਫ ਕੇਸ ਨੂੰ ਬਿਲਡ ਕਰ ਸਕਣ। ਸੋ ਉਹ ਸਾਰੀਆਂ ਜਾਂ ਇੱਕ ਮੀਡੀਆ ਵੱਲੋਂ ਵੀ ਕੇਸ ਸ਼ਿੰਗਾਰ ਸਿਨੇਮਾ ਬਲਾਸਟ, ਇੱਕ ਸ਼ਿੰਗਾਰ ਸਿਨੇਮਾ ਲੁਧਿਆਣਾ ਦੇ ਵਿੱਚ ਬਲਾਸਟ ਹੋਇਆ ਸੀ 14 ਅਕਤੂਬਰ 2007, ਉਹ ਕਿਤੇ ਰੈਕਡ ਦੇ ਵਿੱਚ ਤਾਂ ਨਹੀਂ ਕਿਤੇ ਵੀ ਆਇਆ ਜੁਡੀਸ਼ੀਅਲ ਪ੍ਰੋਸੀਡਿੰਗ 'ਚ ਜਾਂ ਪੁਲਿਸ ਦੀਆਂ ਰਿਪੋਰਟਾਂ ਦੇ ਵਿੱਚ, ਪਰ ਮੀਡੀਆ ਦੇ ਵੱਲੋਂ ਜ਼ਰੂਰ ਇਹ ਗੱਲ ਉਛਾਲੀ ਗਈ ਸੀਗੀ ਆਪਣੇ ਇੰਡੀਆ ਦੇ ਵਿੱਚ ਗੋਦੀ ਮੀਡੀਆ ਵੱਲੋਂ ਵੀ ਉਹ ਉਹਦੇ ਵਿੱਚ ਵਾਂਟਡ ਸੀ। ਉਹ ਕੇਸ ਮੈਂ ਹੀ ਫਾਈਟ ਕੀਤਾ, ਉਹਦੇ ਵਿੱਚ ਉਹ ਬੰਦੇ ਜਿਹੜੇ ਨੋਮੀਨੇਟ ਕੀਤੇ ਗਏ ਸੀ ਉਹ ਸਾਰੇ ਚਾਰਜ ਸ਼ੀਟ ਦੇ ਵਿੱਚ, ਕਿਤੇ ਜੱਜਮੈਂਟ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਨਾ ਕਿਤੇ ਜ਼ਿਕਰ ਸੀ, ਨਾ ਕੋਈ ਲਿੰਕ ਸੀ। ਉਹ ਬੰਦੇ ਵੀ ਜਿਹੜੇ ਆ ਉਹ trial court, district court Ludhiana ਵੱਲੋਂ ਬਰੀ ਕਰ ਦਿੱਤੇ ਗਏ ਸੀ। ਸੋ ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਂ ਤਾਂ ਇਹੀ ਗੱਲ ਕਹਿੰਦਾ ਵੀ ਜਿਹੜੀ ਵੀ ਜ਼ਿੰਮੇਵਾਰੀ, ਜਿਹੜੀ ਜ਼ਿੰਮੇਵਾਰ ਧਿਰਾਂ ਹੈਗੀਆਂ ਨੇ, ਭਾਵੇਂ ਉਹ ਸਾਡੀਆਂ ਸਿੱਖ ਜਥੇਬੰਦੀਆਂ ਨੇ ਜਾਂ ਮੀਡੀਆ ਨੇ, ਇਹ ਬਹੁਤ ਸੈਂਸਿਟਿਵ ਮੁੱਦੇ ਹੈਗੇ ਆ ਤੇ ਗੰਭੀਰਤਾ ਦੇ ਨਾਲ ਜੇ ਕੋਈ ਫੈਕਟਸ ਆਉਂਦੇ ਉਹਨੂੰ ਐਨਾਲਾਈਜ਼ ਕਰਨ ਤੋਂ ਬਾਅਦ ਹੀ ਜਨਤਾ ਦੇ ਵਿੱਚ ਰੱਖਣਾ ਚਾਹੀਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸੰਖੇਪ ਵਿੱਚ ਮੈਂ ਦੋ ਚਾਰ ਬੇਨਤੀਆਂ ਕਰ ਲੈਂਦਾ ਵੀ ਸਭ ਤੋਂ ਮਹੱਤਵਪੂਰਨ ਗੱਲ ਇਹੀ ਹੈ, ਜਿਸ ਤਰ੍ਹਾਂ ਭਾਈ ਸਾਹਿਬ ਨੇ ਜ਼ਿਕਰ ਕੀਤਾ ਵੀ ਜੋ ਭਾਈ ਹਰਦੀਪ ਸਿੰਘ ਨਾਲ ਤੇ ਬਾਕੀ ਜਿਹੜੇ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਹੈਗੇ ਆ, ਉਹਨਾਂ ਦੇ ਕੇਸਾਂ ਬਾਰੇ ਸਹੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਖਾਸ ਕਰਕੇ ਕੈਨੇਡਾ ਦੇ ਵਿੱਚ, ਕਿਉਂਕਿ ਇਹ ਭਾਈ ਹਰਦੀਪ ਸਿੰਘ ਦੇ ਮਸਲੇ ਦੇ ਵਿੱਚ, ਮਨਦੀਪ ਸਿੰਘ ਧਾਲੀਵਾਲ ਦੇ ਕੇਸ ਦੇ ਵਿੱਚ ਨੈਚੁਰਲ।